ਪੰਜਾਬ ਚੋਂ ਕਿਵੇਂ ਲੱਗ ਰਿਹਾ?
ਸਰ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੇਰੀ ਮਿਹਨਤ, ਮੇਰੇ ਟੀਚਰਸ ਦੀ, ਮੇਰੇ ਪੇਰੈਂਟਸ ਦੀ ਮਿਹਨਤ ਰੰਗ ਲੈ ਕੇ ਆਈ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ।
ਕਿੰਨੀ ਕੁ ਮਿਹਨਤ ਲੱਗਦੀ ਹੈ ਤੇ ਕੀ ਸੁਪਨੇ ਦੇਖੇ ਅੱਗੇ ਦੇ?
ਸਰ, ਮਿਹਨਤ, ਜਿਹੜਾ ਸਕੂਲ ਦੇ ਵਿੱਚ ਡੇਲੀ ਕੰਮ ਮਿਲਦਾ ਸੀ, ਉਹਨੂੰ ਡੇਲੀ ਕਰਨਾ ਤੇ ਆਪਣਾ ਵੀ ਅਲੱਗ ਵੀ ਕੋਸ਼ਿਸ਼ ਕਰਨੀ, ਇੱਕ ਦੋ ਆਰ ਡੇਲੀ ਦੇਣੇ ਤੇ ਮਤਲਬ ਇੰਨੀ ਮਿਹਨਤ ਮੈਨੂੰ ਕਰਨੀ ਪਈ।
ਸਪੋਰਟ ਕਿਹਨੇ ਕੀਤਾ ਸਭ ਤੋਂ ਵੱਧ ਇਸ ਸਟਰਗਲ ਦੇ ਵਿੱਚ?
ਸਾਰੇ ਟੀਚਰਸ ਦਾ, ਪ੍ਰਿੰਸੀਪਲ ਸਰ ਦਾ, ਪੇਰੈਂਟਸ ਦਾ, ਸਭ ਦਾ ਫੁੱਲ ਸਹਿਯੋਗ ਸੀ ਸਰ।
ਅੱਛਾ, ਕੀ ਸੁਪਨਾ ਦੇਖਿਆ ਅੱਗੇ?
ਸਰ, ਮੈਂ IAS officer ਬਣ ਕੇ ਇਸ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਕਿੰਨੀ ਕੁ ਮਿਹਨਤ ਕਰਦੀ ਸੀ ਜਾਂ ਮਤਲਬ ਕਦੇ ਲੋੜ ਪਈ ਕਹਿਣ ਦੀ ਵੀ ਪੜ੍ਹ ਲੈ?
ਨਹੀਂ ਸਰ, ਜਦੋਂ ਤੱਕ ਹੁਣ ਦੇਖੋ ਇੰਨੀ ਵੱਡੀ ਹੋ ਗਈ, ਪਲੱਸ 2 ਤੱਕ ਮੈਨੂੰ ਕਦੇ ਵੀ ਜ਼ਰੂਰਤ ਨਹੀਂ ਪਈ ਕਿ ਬੇਟਾ ਬੁੱਕ ਉਠਾ ਲਓ। ਇਹ ਜ਼ਰੂਰ ਕਹਿਣਾ ਪੈਂਦਾ, ਬੇਟਾ ਬੁੱਕ ਰੱਖ ਦਿਓ, ਬਹੁਤ ਟਾਈਮ ਹੋ ਗਿਆ ਹਨਾ ਪੜ੍ਹਦੇ ਹੋਏ, ਕਿ ਹੁਣ ਸੋ ਜਾਓ, ਸੁਬਾਹ ਉਠਾ ਦਾਂਗੇ। ਇੰਨਾ ਕੁ ਮੈਨੂੰ ਕਹਿਣਾ ਪੈਂਦਾ ਕਿ ਬੁੱਕ ਰੱਖ ਦਿਓ, ਅਦਰਵਾਈਜ਼ ਇਹ ਬੁੱਕ ਦਾ ਹਮੇਸ਼ਾ ਹੀ ਇਹਨੂੰ ਪਿਆਰ ਰਿਹਾ ਕਿ ਮੈਂ ਪੜ੍ਹਾਂ।
IPS ਕਰਨ ਦੀ ਗੱਲ ਕੀਤੀ ਹੈ, ਬੜੀ ਤਿਆਰੀ ਵੀ ਲੱਗਦੀ ਹੈ, ਬੜਾ ਪੈਸੇ ਵੀ ਲੱਗਦੇ, ਕਿਸ ਤਰੀਕੇ ਨਾਲ ਦੇਖਦੇ ਹੋ ਫਿਰ?
ਨਹੀਂ ਸਰ, ਸਹਿਯੋਗ ਸਾਡੇ ਵੱਲੋਂ ਪੂਰਾ ਹੈ। ਜਿਸ ਤਰ੍ਹਾਂ ਦੀ ਇਹ ਬਣਨਾ ਚਾਹੁੰਦੀ ਹੈ, ਅਸੀਂ ਪੂਰਾ ਸਹਿਯੋਗ ਦੇਵਾਂਗੇ। ਬੱਚੇ ਦੀ ਮਿਹਨਤ ਹੈ, ਅੱਗੇ ਬੱਚੇ ਦਾ ਲੱਕ ਹੈ ਕਿ ਉਹਨੂੰ ਕਿਸ ਤਰ੍ਹਾਂ ਦਾ ਮਿਲਦਾ ਹੈ, ਲੇਕਿਨ ਸਾਡੇ ਵੱਲੋਂ ਪੂਰਾ ਸਹਿਯੋਗ।
ਸਰ, ਜਿਵੇਂ ਬੇਟੀਆਂ ਹਮੇਸ਼ਾ ਮਾਣ ਵਧਾਉਂਦੀਆਂ ਨੇ ਮਾਪਿਆਂ ਦਾ, ਸਾਡੀ ਬੇਟੀ ਨੇ ਵੀ ਸਾਡਾ ਸਿਰ ਉੱਚਾ ਕੀਤਾ ਜੀ ਤੇ ਪੂਰੇ Mansa ਜ਼ਿਲ੍ਹੇ ਦਾ ਪੰਜਾਬ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਗਾ। ਸਾਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਹੈ।
ਬੇਟੀ ਕਹਿੰਦੀ ਹੈ ਵੀ IAS ਬਣਨਾ ਹੈ ਤੇ ਉਹਦੇ ਲਈ ਫਿਰ ਸਪੋਰਟ?
ਫੁੱਲ ਸਪੋਰਟ ਆਈ ਸਾਡੇ ਵੱਲੋਂ। ਬਾਕੀ ਇਹਦੀ ਜਿਹੜੀ ਹੈ ਨਾ ਡੈਡੀਕੇਸ਼ਨ ਆ, ਇਹਨੂੰ ਉਹ ਅੱਗੇ ਲਿਜਾ ਰਹੀ ਹੈ। ਇਹ ਆਪਣੇ ਕੰਮ ਪ੍ਰਤੀ ਬਹੁਤ ਸਮਰਪਿਤ ਆ ਤੇ ਅਸੀਂ ਹਮੇਸ਼ਾ ਇਹਨੂੰ ਕਦੇ ਵੀ ਹੋਰ ਕਿਸੇ ਕੰਮ ਨੂੰ ਕਿਹਾ ਨਹੀਂ ਹੈਗਾ ਵੀ Arsh ਆਹ ਕਰ ਲਾ, ਉਹ ਕਰ ਲਾ, ਹੈ ਨਾ। ਜੋ ਪੜ੍ਹਦੀ ਹੈ ਤਾਂ ਪੜ੍ਹ ਰਹੀ ਆ। ਅਸੀਂ ਬਿਲਕੁਲ ਵੀ ਉਹਨੂੰ ਡਿਸਟਰਬ ਨਹੀਂ ਕੀਤਾ ਕਦੇ, ਬਲਕਿ ਉਹਨੂੰ ਜਿੰਨਾ ਹੋ ਸਕਦਾ ਅਸੀਂ ਉਹਦਾ ਸਹਿਯੋਗ ਕੀਤਾ।
ਇੱਕ ਛੋਟੇ ਕਸਬੇ 'ਚ ਜੋਗੇ ਤੋਂ Arsh ਨੇ ਭੀਖੀ ਆ ਕੇ ਪੜ੍ਹਨਾ ਅਤੇ ਜਿਹੜੇ ਵੱਡੇ ਵੱਡੇ ਪੈਸੇ ਖਰਚਦੇ ਆ ਬੱਚਿਆਂ ਤੇ, ਉਹਦੇ ਮੁਕਾਬਲੇ 'ਚ Arsh ਨੇ ਮਿਹਨਤ ਇੰਨੀ ਕੀਤੀ ਹੈ। ਤੁਹਾਨੂੰ ਕਿਵੇਂ ਲੱਗਦਾ ਵੀ Arsh ਸ਼ੁਰੂ ਤੋਂ ਹੀ ਇਹ ਚਿੰਗਾਰੀ ਸੀ ਇਹਦੇ ਵਿੱਚ ਜਾਂ ਕੋਈ ਹੋਰ ਤੁਸੀਂ ਮਦਦ ਕੀਤੀ ਹੈ ਇਹਨਾਂ ਦੀ?
ਨਹੀਂ, ਸ਼ੁਰੂ ਤੋਂ ਹੀ ਸੀ।
ਸ਼ੁਰੂ ਤੋਂ ਹੀ ਸੀ, ਪਹਿਲਾਂ ਜਿਹੜਾ ਲੋਕਲ ਉੱਥੇ ਸਰਬਹਿਤਕਾਰੀ ਸਕੂਲ ਸੀਗਾ, ਉੱਥੇ 10ਵੀਂ ਤੱਕ ਪੜ੍ਹੀ ਆ। ਉੱਥੇ ਵੀ ਹਮੇਸ਼ਾ ਪਹਿਲੀ ਪੋਜੀਸ਼ਨ 'ਤੇ ਆਉਂਦੀ ਰਹੀ ਆ ਅਤੇ 10ਵੀਂ ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚੋਂ ਮੈਰਿਟ ਦੇ ਵਿੱਚ ਆਈ ਸੀ। ਅਤੇ ਉਦੋਂ ਇਹਨੂੰ ਥੋੜ੍ਹਾ ਜਿਹਾ ਹੈਗਾ ਸੀਗਾ, ਦੁੱਖ ਹੋਇਆ ਵੀ ਮੇਰਾ ਹੋਰ ਵਧੀਆ ਨੰਬਰ ਆ ਸਕਦੇ ਸੀ, ਪਰ ਇਸ ਵਾਰ ਇਹਨੇ ਜਿੰਨਾ ਐਕਸਪੈਕਟ ਕੀਤਾ ਸੀ ਉਹ ਤੋਂ ਵਧੀਆ ਮਿਲਿਆ ਇਹਨੂੰ ਰਿਜ਼ਲਟ ਅਤੇ ਇਸ ਗੱਲ ਦੀ ਸਾਨੂੰ ਬਹੁਤ ਤਸੱਲੀ ਵੀ ਹੈ, ਖੁਸ਼ੀ ਵੀ ਹੈ।
इसके लिए सर बच्ची को और बच्ची के माता पिता को, अध्यापकों को मेरी तरफ से, प्रबंध समिति की तरफ से बहुत बहुत बधाई।
ਸਰ, ਕਿਸ ਤਰ੍ਹਾਂ ਲੱਗਦਾ ਸੀ ਜਦੋਂ ਬੱਚੀ ਇਹ ਤੁਹਾਡੇ ਕੋਲ ਪੜ੍ਹਦੀ ਸੀ ਵੀ ਜੋਗੇ ਤੋਂ ਆਉਂਦੀ ਸੀ?
जी।
ਉਮੀਦ ਸੀ ਕਿ Arsh ਇਹ ਪੋਜੀਸ਼ਨ ਹਾਸਲ ਕਰੇਗੀ ਜਾਂ ਬਾਈ ਲੱਕ ਹੈ?
नहीं, डेफिनेटली हम लोगों को ये फर्स्ट पोजीशन की होप थी कि पूरे पंजाब में इसकी फर्स्ट पोजीशन आएगी। थर्ड पोजीशन आई, लेकिन ये हमारे लिए भी फर्स्ट पोजीशन ही है।
ਹੋਰ ਬੱਚਿਆਂ ਨੂੰ ਕਿਵੇਂ ਲੱਗਦਾ ਤੁਹਾਨੂੰ ਵੀ ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ Arsh ਨੇ ਇੱਕ ਛੋਟੇ ਕਸਬੇ 'ਚੋਂ ਐਡੀ ਪੋਜੀਸ਼ਨ ਹਾਸਲ ਕੀਤੀ ਹੈ, ਹੋਰ ਕਿਵੇਂ ਮੈਸੇਜ ਦੇਣਾ ਚਾਹੋਗੇ?
बच्ची की कड़ी मेहनत, अनुशासन में रहना और अपने काम में लगन रखना, ये बच्ची के गुण हैं जिनके कारण जो है ये बच्ची जो है प्रथम स्थान पर रही है थर्ड विद्यालय में और थर्ड पोजीशन जो है पूरे पंजाब में रही है।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।